ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ 15 ਫਰਵਰੀ ਦੇ ਟੂਰਨਾਮੈਂਟਾਂ ਦੀ ਗੱਲ ਕਰਾਂਗੇ, ਕਬੱਡੀ ਟੂਰਨਾਮੈਂਟਾਂ ਦੀ। ਸੋ ਅੱਜ ਪਹਿਲਾ ਟੂਰਨਾਮੈਂਟ, ਵੈਸੇ ਟੂਰਨਾਮੈਂਟ ਬਹੁਤ ਨੇ, ਆਪਾਂ ਤਿੰਨ ਟੂਰਨਾਮੈਂਟਾਂ ਦੀ ਅਪਡੇਟ ਦੇਵਾਂਗੇ। ਪਹਿਲਾ ਟੂਰਨਾਮੈਂਟ ਹੈ ਜੋ ਉਹ ਹੈ ਪਿੰਡ ਚਿੱਟੀ ਵਿੱਚ, ਜੱਗੇ ਚਿੱਟੀ ਦੇ ਪਿੰਡ ਵਿੱਚ, ਜਿੱਥੇ ਆਲ ਓਪਨ ਦਾ ਅੱਜ ਪਹਿਲੇ ਮੈਚ ਦਾ ਜੋ ਪਹਿਲਾ ਇਨਾਮ ਹੈ ਉਹ 1 ਲੱਖ ਰੁਪਈਆ, ਦੂਸਰਾ ਇਨਾਮ 75,000 ਰੁਪਈਆ ਤੇ ਬੈਸਟਾਂ ਨੂੰ 25-25 ਹਜ਼ਾਰ ਨਾਲ ਸਨਮਾਨਿਤ ਕੀਤਾ ਜਾਏਗਾ। ਤੇ ਇੱਥੇ ਜੋ ਟੀਮ ਬਣਾਈ ਹੈ ਜੱਗੇ ਨੇ, ਉਹ ਸੰਨੀ ਕਾਲੇ ਸੰਘਾ, ਬਲ 9 ਵਾਲਾ 50-50% ਤੇ ਜੱਗਾ ਚਿੱਟੀ। ਇੰਨੀ ਅਪਡੇਟ ਮਿਲੀ ਹੈ। ਤੇ ਅੱਗੇ ਆਪਾਂ ਦੂਸਰੇ ਟੂਰਨਾਮੈਂਟ ਦੀ ਗੱਲ ਕਰਦੇ ਹਾਂ। ਹਾਂਜੀ, ਅਗਲਾ ਟੂਰਨਾਮੈਂਟ ਹੈ ਜੀ ਪਿੰਡ ਮਧਰੇ ਵਿੱਚ, ਜਿੱਥੇ ਲੱਡੇ ਬਲਪੁਰੀਏ ਦਾ 51,000 ਨਾਲ ਸਨਮਾਨਿਤ ਵੀ ਕੀਤਾ ਜਾਣਾ ਹੈ। ਤੇ ਇੱਥੇ ਜੋ ਪਹੁੰਚ ਰਹੇ ਨੇ ਖਿਡਾਰੀ, ਉਹ ਖਡੂਰ ਸਾਹਿਬ ਦੀ ਟੀਮ ਛੋਟਾ ਟਾਰਜ਼ਨ, ਸੱਤੂ ਖਡੂਰ ਸਾਹਿਬ, ਗੁਰਲਾਲ ਖਡੂਰ ਸਾਹਿਬ, ਸਿੰਮੂ ਕੰਗ, ਜੱਪ ਖਡੂਰ, ਗੁਰਦਿੱਤ ਕਿਸ਼ਨਗੜ੍ਹ ਖਡੂਰ ਤੇ ਗੁਰਦਿੱਤ ਸੰਧਵਾਂ। ਹਾਂਜੀ, ਗੱਲ ਕਰੀਏ ਤੀਜੇ ਕਬੱਡੀ ਕੱਪ ਦੀ ਤਾਂ ਤੀਜਾ ਕਬੱਡੀ ਕੱਪ ਹੈ ਜੀ ਹਿਸਾਰ ਪਿੰਡ ਰਾਖੀਗੇੜੀ ਵਿੱਚ, ਜਿੱਥੇ ਪਹਿਲਾ ਇਨਾਮ 1.5 ਲੱਖ ਰੁਪਈਆ ਰੱਖਿਆ ਗਿਆ ਤੇ ਦੂਜਾ ਇਨਾਮ ਲੱਖ ਰੁਪਈਆ ਤੇ ਬੈਸਟਾਂ ਨੂੰ ਕਹਿੰਦੇ ਆਲਟੋ ਕਾਰਾਂ ਦਿੱਤੀਆਂ ਜਾਣੀਆਂ ਨੇ। ਤੇ ਮਿੱਤਰੋ, ਇੱਥੇ ਚੋਟੀ ਚੋਟੀ ਦੇ ਮੱਲ ਪਹੁੰਚ ਰਹੇ ਨੇ, ਯਾਨੀ ਸ਼ੱਕਰਪੁਰੀਏ ਵੀ ਪਹੁੰਚ ਰਹੇ ਨੇ ਤੇ ਸ਼ੀਲੂ ਹੋਰੀ ਵੀ ਪਹੁੰਚ ਰਹੇ ਨੇ ਅੱਜ ਇੱਥੇ ਸਿਰਾ। ਹਾਂਜੀ, ਟੀਮਾਂ ਤੁਹਾਨੂੰ ਦੱਸ ਦਈਏ, ਅਲੇਵਾ ਜਿਹਦੇ 'ਚ ਦੀਨੂ ਜਵਾਰਾ, ਵਿਸ਼ਾਲ ਗੱਦੀ ਖੇੜੀ ਤੇ ਵਿਕਾਸ, ਇਹ ਪੱਕੇ ਨੇ ਜੀ। ਤੇ ਦੂਜੀ ਟੀਮ ਹੈ ਜੀ ਜਾਂਡਲੀ ਦੀ, ਅਮਨ ਖੱਤਰੀ, ਭੋਲਾ ਖਨੌਰੀ ਤੇ ਢੀਲਾ ਜਾਂਡਲੀ। ਤੇ ਤੀਜੀ ਟੀਮ ਹੈ ਮਿੱਤਰੋ ਸ਼ੱਕਰਪੁਰੀਆਂ ਦੀ, ਜੋ ਕਿ 90% ਉਹ ਖੇਡੂ ਹੀ ਖੇਡੂ, ਜਿਹਦੇ 'ਚ InderjeetKalsian ਤੇ ਭੂਰੀਆ ਸੀਸਰ, ਸ਼ਾਜੀ ਤੇ ਫਰਿਆਦ। ਤੇ ਚੌਥੀ ਟੀਮ ਆਪਣੀ ਆ ਮਿੱਤਰੋ ਬਾਹੂ ਅਕਬਰਪੁਰ ਦੀ, ਸ਼ਿਲੂ ਬਾਹੂ ਅਕਬਰਪੁਰ, ਮਨੀਸ਼ ਬਾਹੂ ਹੈ ਤੇ ਰਵੀ ਦਿਓਰਾ ਤੇ ਪੰਕਜ ਬੇਰੀ। ਇਹ ਟੀਮਾਂ ਨੇ ਜੀ। ਤੇ ਬਾਕੀ ਦੇਖਦੇ ਹਾਂ ਅੱਜ ਕੀ ਬਣਦਾ, ਕੌਣ ਲਿਜਾਂਦਾ ਆਲਟੋ, ਕੌਣ ਜਿੱਤਦਾ। ਤੇ ਬਾਕੀ ਇੱਕ ਗੱਲ ਇਹ ਆ ਕਿ ਇਸ ਮੈਚ ਦੇ ਵਿੱਚ ਇੱਥੇ ਕਿਸੇ ਨੂੰ ਕੋਈ ਕਿਰਾਇਆ ਨਹੀਂ ਦਿੱਤਾ ਗਿਆ ਗਾ, ਕਿਸੇ ਨੂੰ ਕੋਈ, ਸਾਰੀਆਂ ਟੀਮਾਂ ਇੱਕ ਪਿਆਰ ਵਜੋਂ ਸੱਦੇ ਦਿੱਤੇ ਗਏ ਨੇ। ਕੋਈ ਕਿਸੇ ਨੇ ਕਿਰਾਇਆ ਨਹੀਂ ਲਿਆ ਗਾ, ਨਾ ਸ਼ੀਲੂ ਹੋਰਾਂ ਨੇ ਲਿਆ, ਨਾ ਸ਼ੱਕਰਪੁਰੀਆਂ ਨੇ ਲਿਆ। ਇਹ ਭੂਰੀਏ ਦੇ ਪਿਆਰ ਵਜੋਂ ਇੱਥੇ ਪਹੁੰਚ ਰਹੇ ਨੇ ਜੀ। ਸੋ ਇਹ ਸੀ ਅੱਜ ਦੇ ਟੂਰਨਾਮੈਂਟਾਂ ਦੀ ਅਪਡੇਟ। ਤੋਂ ਕੱਲ੍ਹ ਨੂੰ ਦਿਆਂਗੇ ਆਪਾਂ ਨਵੇਂ ਟੂਰਨਾਮੈਂਟਾਂ ਦੀ ਅਪਡੇਟ ਜੋ ਕੱਲ੍ਹ ਨੂੰ ਖੇਡੇ ਜਾਣਗੇ। ਸੋ ਤੁਸੀਂ ਜੁੜੇ ਰਹੋ ਪ੍ਰੋ ਕਬੱਡੀ ਪੰਜਾਬ ਦੇ ਨਾਲ ਤੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਨਵੀਂ ਵੀਡੀਓ, ਨਵੇਂ ਟੂਰਨਾਮੈਂਟਾਂ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸੋ ਧੰਨਵਾਦ ਜੀ ਸਾਰਿਆਂ ਦਾ।